ਹੈਲੋ ਦੋਸਤੋ, ਮੈਂ ਅੱਜ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਨਾ ਚਾਹੁੰਦਾ ਜੋ ਕਿ Jealousy ਨਾਲ ਸੰਬੰਧਿਤ ਹੈ, ਜਿਹਨੂੰ ਹਸਦ ਕਹਿੰਦੇ ਆਪਾਂ। ਦੇਖੋ, ਹਸਦ ਇੱਕ ਬਿਮਾਰੀ ਹੈ। ਹਸਦ ਦਾ ਜ਼ਿਕਰ ਹੈ ਜਿਹੜਾ ਕੁਰਾਨ ਸ਼ਰੀਫ 'ਚ ਆਉਂਦਾ ਹੈ, ਹਸਦ ਕਰਨਾ ਹਰਾਮ ਹੈ। ਦੇਖੋ, ਹਸਦ ਦੇ ਵਿੱਚ ਜੇ ਆਪਾਂ ਇਹਦਾ ਸਮਾਜਿਕ ਪੱਖ ਲਈਏ, ਦੇਖੋ, ਹਸਦ ਨਾਲ ਆਪਾਂ ਨੂੰ ਕੁਝ ਮਿਲਦਾ ਤਾਂ ਹੈ ਨਹੀਂ। ਜਦੋਂ ਆਪਾਂ ਕਿਸੇ ਨਾਲ Jealousy ਕਰਦੇ ਹਾਂ, ਕਿਸੇ ਦੇ ਉੱਪਰ ਜਲਦੇ ਹਾਂ, ਸੜਦੇ ਹਾਂ, ਉਹਦੇ ਨਾਲ ਆਪਣਾ ਹੀ ਨੁਕਸਾਨ ਹੁੰਦਾ। ਇੱਕ ਨਾ ਮੈਂ ਬੁੱਕ 'ਚ ਕਿਸੇ 'ਚ ਪੜ੍ਹਿਆ ਸੀ, ਕੋਈ ਸਵੇਟ ਮਾਰਟਨ ਦੀ ਸ਼ਾਇਦ ਇੱਕ ਕਿਤਾਬ ਸੀ ਕੋਈ, ਉਹਦੇ ਵਿੱਚ ਨਾ ਜ਼ਿਕਰ ਸੀ ਇਹ Jealousy ਬਾਰੇ। ਉਹ ਕਹਿੰਦੇ ਵੀ ਜਿਹੜੀ ਹਸਦ ਹੁੰਦੀ ਹੈ, Jealousy ਹੈ, ਬੰਦੇ ਹੁਣ ਅੱਜ ਦੀ ਉਹਦੀ ਪੋਜੀਸ਼ਨ ਦੇਖਣ ਲੱਗ ਜਾਂਦਾ ਬੰਦਾ ਕੋਈ ਵੀ ਹੈ। ਹੁਣ ਜਿਵੇਂ ਆਪਾਂ ਕਿਸੇ ਬੰਦੇ ਦੀ ਅੱਜ ਤਰੱਕੀ ਦੇਖਦੇ ਹਾਂ, ਮੰਨ ਲਓ ਉਹਦਾ ਕੋਈ ਬਿਜ਼ਨਸ ਐਸਟੈਬਲਿਸ਼ ਹੋ ਗਿਆ, ਵਧੀਆ ਕਾਰੋਬਾਰ ਚੱਲ ਪਿਆ, ਜਾਂ ਕਿਸੇ ਨੇ ਕੋਈ ਵਧੀਆ ਡਿਗਰੀ ਕਰ ਲਈ, ਕਿਸੇ ਨੇ ਬਹੁਤ ਵਧੀਆ ਵਧੀਆ ਮਕਾਨ ਬਣਾ ਲਿਆ, ਕਿਸੇ ਨੇ ਕੋਈ ਪ੍ਰਾਪਰਟੀ ਲੈ ਲਈ, ਕਿਸੇ ਨੇ ਕੋਈ ਵਧੀਆ ਗੱਡੀ ਲੈ ਲਈ, ਤਾਂ ਆਪਾਂ ਉਹਦੀ ਮੌਜੂਦਾ ਪੋਜੀਸ਼ਨ ਹੈ ਜੋ, ਉਹ ਪੋਜੀਸ਼ਨ ਨੂੰ ਦੇਖ ਕੇ ਲੋਕ ਉਹਦੇ 'ਤੇ ਜਲਨ ਲੱਗ ਜਾਂਦੇ ਨੇ, Jealousy ਕਰਨ ਲੱਗ ਜਾਂਦੇ ਨੇ। ਪਰ ਤੁਸੀਂ ਸਵੇਟ ਮਾਰਟਨ ਕਹਿੰਦੇ ਵੀ ਤੁਸੀਂ ਉਹਦੀ ਨਾ ਬੈਕਗਰਾਉਂਡ ਦੇਖੋ ਵੀ ਉਹਨੇ ਉਹਦੇ ਲਈ ਕਿੰਨਾ ਸੰਘਰਸ਼ ਕੀਤਾ ਹੈ, ਕਿੰਨੀ ਤਪੱਸਿਆ ਕੀਤੀ ਹੈ, ਉਹਨੇ ਕਿੰਨੀ ਲੇਬਰ ਕੀਤੀ ਹੈ, ਮਿਹਨਤ ਕੀਤੀ ਹੈ। ਤੁਸੀਂ ਉਹਨੂੰ ਉਹਦੇ ਇਵਜ਼ ਦੇ ਵਿੱਚ ਜੇ ਉਹਨੂੰ ਅੱਜ ਇਹ ਚੀਜ਼ ਨਸੀਬ ਹੋ ਗਈ, ਤੁਹਾਨੂੰ ਤਾਂ ਬਲਕਿ ਖੁਸ਼ ਹੋਣਾ ਚਾਹੀਦਾ ਉਹਦੇ 'ਤੇ ਵੀ ਯਾਰ ਇਹ ਬੰਦੇ ਨੇ ਮਿਹਨਤ ਕੀਤੀ, ਉਹ ਤੋਂ ਸਬਕ ਲੈਣਾ ਚਾਹੀਦਾ ਵੀ ਹਾਂ, ਇਹ ਬੰਦੇ ਦਾ ਪਹਿਲਾਂ ਛੋਟਾ ਜਿਹਾ ਕਾਰੋਬਾਰ ਸੀ, ਹੌਲੀ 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 ਮਿਹਨਤ ਕਰਕੇ ਉਹਨੇ ਬੰਦੇ ਨੇ ਅੱਗੇ ਅੱਗੇ ਸਟੈਪ ਬਾਈ ਸਟੈਪ ਅੱਗੇ ਵਧਿਆ। ਤਾਂ ਆਪਾਂ ਨੂੰ ਜਿਹੜੀ Jealousy ਕਰਨ ਦੇ ਬਜਾਏ ਆਪਾਂ ਨੂੰ ਖੁਸ਼ ਹੋਣਾ ਚਾਹੀਦਾ। ਆਪਾਂ ਨੂੰ ਇੱਕ ਪੰਜਾਬੀ 'ਚ ਕਹਾਵਤ ਹੈ, ਕਹਿੰਦੇ ਜੇ ਲੱਡੂਆਂ ਦੀ ਭੇਲੀ ਫੁੱਟੂਗੀ ਤਾਂ ਸਾਨੂੰ ਮਿਲੂਗਾ ਹੀ ਕੁਛ। ਜੇ ਆਪਣੇ ਕਿਸੇ ਦੋਸਤ ਮਿੱਤਰ ਕੋਲੇ, ਭਾਈ ਭੈਣ ਕੋਲੇ ਕੋਈ ਚੀਜ਼ ਹੋਊਗੀ ਤਾਂ ਆਪਾਂ ਨੂੰ ਵੀ ਕੋਈ ਉਹਦਾ ਫਾਇਦਾ ਭਾਅ ਹੋ ਸਕਦਾ। ਪਰ ਜਦੋਂ ਆਪਾਂ ਕਿਸੇ 'ਤੇ Jealousy ਕਰਦੇ ਹਾਂ, ਆਪਾਂ ਹਸਦ ਕਰਦੇ ਹਾਂ, ਉਹਦੇ ਨਾਲ ਆਪਾਂ ਨੂੰ ਆਪਣਾ ਆਪਾ ਹੀ ਸਾੜਦੇ ਹਾਂ, ਆਪਾਂ ਮਿਲਦਾ ਮਿਲਾਉਂਦਾ ਕੁਛ ਨਹੀਂ। ਇਹੀ ਮੈਂ ਜਾਣਕਾਰੀ ਦੇਣੀ ਸੀ। ਤਾਂ ਆਪਾਂ ਨੂੰ ਹਸਦ ਤੋਂ, Jealousy ਤੋਂ ਦੂਰ ਰਹਿਣਾ ਚਾਹੀਦਾ। ਧੰਨਵਾਦ।